ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੀ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲੈਣਾ, ਜੇ ਪੁਰਾਣੇ ਹੋ ਤਾਂ ਦਿਲੋਂ ਧੰਨਵਾਦ। ਨਵੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨਾ ਐਂਡ ਤੋਂ ਲੈ ਤੱਕ ਵੇਖਿਆ ਕਰੋ ਜ਼ਰੂਰ। ਵੀਡੀਓ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ, ਕਿਉਂ ਵੀਡੀਓ ਦੇ ਵਿੱਚ ਵਧੀਆ ਵਧੀਆ ਵਿਚਾਰ ਗੱਲਾਂ ਦੱਸਦੇ ਹਾਂ ਆਪਾਂ। ਕੋਈ ਵੀ ਰੈਸਪੀ ਬਣਾਉਣੇ ਤਾਂ ਵੀ ਸਾਰੀਆਂ ਉਹਨਾਂ 'ਚ ਪੂਰੀ ਵਾਚ ਟਾਈਮ ਵੇਖਾਂਗੇ ਤਾਂ ਫੇਰ ਹੀ ਪਤਾ ਲੱਗਦਾ। ਅੱਜ ਆਪਾਂ ਇੱਕ ਥੋੜ੍ਹੀ ਜਿਹੀ ਮਾਂ ਪਿਓ ਦੇ ਵਿਸ਼ੇ 'ਤੇ ਗੱਲ ਕਰਨੀ ਸੀਗੀ ਅਤੇ ਉਹ ਮੈਨੂੰ ਐਂ ਲੱਗਦਾ ਵੀ ਜਿਹੜੀ ਮਾਂ ਅਤੇ ਪਿਓ ਵਾਲੇ ਨੇ ਡਿਊਟੀ ਨਿਭਾਉਣੀ ਆ ਨਾ, ਉਹ ਕੋਈ ਤੀਜਾ ਬੰਦਾ ਨਹੀਂ ਨਿਭਾ ਸਕਦਾ, ਕਦੇ ਵੀ ਨਹੀਂ ਨਿਭਾ ਸਕਦਾ। ਦੁਨੀਆ 'ਤੇ ਫਰੀ ਡਿਊਟੀ ਬਿਨਾਂ ਰਿਸ਼ਵਤ, ਬਿਨਾਂ ਤਨਖਾਹ ਤੋਂ ਸਿਰਫ ਅਤੇ ਸਿਰਫ ਇੱਕ ਹੈਗਾ ਮਾਂ ਪਿਓ। ਮਾਂ ਪਿਓ ਹੀ ਕਰ ਸਕਦਾ ਡਿਊਟੀ, ਹੋਰ ਕੋਈ ਤੀਜਾ ਬੰਦਾ ਨਾ ਤਾਂ ਫਿਕਰ ਕਰ ਸਕਦਾ ਤੁਹਾਡੀ ਕੋਈ, ਨਾ ਤੁਹਾਡਾ ਕਾਰਜ ਕਰ ਸਕਦਾ। ਕਰ ਸਕਦਾ ਤਾਂ ਮਾਂ ਪਿਓ ਹੀ ਕਰ ਸਕਦਾ, ਫਿਕਰ ਕਰ ਸਕਦਾ ਤਾਂ ਮਾਂ ਪਿਓ ਹੀ ਕਰ ਸਕਦਾ। ਅਤੇ ਮਾਂ ਪਿਓ ਬੱਚੇ ਪਾਲ ਲੈਂਦਾ ਨਾ ਜਦੋਂ, ਵੱਡੇ ਕਰ ਲੈਂਦਾ, ਪੜ੍ਹਾ ਲੈਂਦਾ, ਲਿਖਾ ਲੈਂਦਾ, ਵਿਆਹ ਲੈਂਦਾ, ਹੈ ਨਾ, ਅਤੇ ਉਦੋਂ ਮਾਂ ਬਾਪ ਨੂੰ ਆਪਦੇ ਧੀਆਂ ਪੁੱਤ ਕਹਿਣ ਲੱਗ ਜਾਂਦੇ ਨੇ, ਬਾਪੂ ਯਾਰ ਤੈਨੂੰ ਨਹੀਂ ਪਤਾ, ਮਾਂ ਤੈਨੂੰ ਨਹੀਂ ਪਤਾ ਗਾ, ਤੁਹਾਨੂੰ ਪਤਾ ਨਹੀਂ ਲੱਗਦਾ, ਨਹੀਂ ਇਹ ਗੱਲ ਆਏਂ ਆ ਆਏਂ ਆ। ਮੈਨੂੰ ਐਂ ਸਮਝ ਨਹੀਂ ਆਉਂਦੀ, ਜਦੋਂ ਧੀਆਂ ਪੁੱਤ ਵਿਆਹੇ ਜਾਂਦੇ, ਨੂੰਹਾਂ ਪੁੱਤਾਂ ਵਾਲੇ ਹੋ ਜਾਂਦੇ ਆ ਮਾਂ ਬਾਪ, ਉਹਨਾਂ ਨੂੰ ਉਦੋਂ ਹੀ ਪਤਾ ਲੱਗ ਨਹੀਂ ਲੱਗਦਾ ਗਾ? ਪਹਿਲਾਂ ਪਤਾ ਲੱਗਦਾ ਨਹੀਂ? ਪਹਿਲਾਂ ਪਤਾ ਲੱਗਦਾ, ਸਾਰੀ ਉਮਰ ਜ਼ਿੰਦਗੀ ਕੱਢਦੇ ਆ ਹੈ ਨਾ, ਉਹ ਪਤਾ ਲਾ ਕੇ ਹੀ ਕੱਢਦੇ ਆ ਨਾ, ਸੰਘਰਸ਼ ਕਰਦੇ ਆ ਬੱਚਿਆਂ ਦੀ ਖਾਤਰ। ਅਤੇ ਫਿਰ ਇੰਝ ਨਾ ਆਖਿਆ ਕਰੋ ਵੀ ਤੁਹਾਨੂੰ ਪਤਾ ਨਹੀਂ ਗਾ। ਮਾਂ ਪਿਓ ਨੂੰ ਉਦੋਂ ਪੁੱਛ ਕੇ ਵੇਖੋ, ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਬਾਪੂ ਤੈਨੂੰ ਨਹੀਂ ਪਤਾ, ਮਾਂ ਤੈਨੂੰ ਨਹੀਂ ਪਤਾ, ਮਾਂ ਪਿਓ ਨੂੰ ਪੁੱਛ ਕੇ ਵੇਖੋ ਨਾ ਦਿਲ ਕਿੰਨਾ ਦੁਖੀ ਹੁੰਦਾ ਵੀ ਸਾਰੀ ਉਮਰ ਬਿਨਾਂ ਪੈਸੇ ਤੋਂ, ਤਨਖਾਹ ਤੋਂ, ਰਿਸ਼ਵਤ ਤੋਂ ਬਿਨਾਂ ਮਾਂ ਪਿਓ ਚੌਵੀ ਘੰਟੇ ਫਰੀ ਡਿਊਟੀ ਕਰਦਾ। ਟੀਚਰ ਲਾ ਲਓ, ਡਾਕਟਰ ਲਾ ਲਓ, ਕੋਈ ਵੀ ਲਾ ਲਓ, ਡਿਊਟੀਆਂ ਵਾਲੇ ਸਭ ਆਪਣੋ ਆਪਣੇ ਘੰਟੇ ਨਿਭਾ ਕੇ ਉਹਨੇ ਅਤੇ ਚਲੇ ਜਾਂਦੇ ਘਰਾਂ ਨੂੰ, ਹੈ ਨਾ। ਉਹਨਾਂ ਨੂੰ ਕੋਈ ਫਿਕਰ ਨਹੀਂ ਗਾ, ਤਨਖਾਹ ਲੈ ਕੇ ਚਲੇ ਜਾਂਦੇ ਨਾ ਘਰੇ ਵੀ ਕੋਈ ਕਿਸੇ ਦਾ ਕੰਮ ਹੋਵੇ ਨਾ ਹੋਵੇ। ਅਤੇ ਪਰ ਜਿਹੜਾ ਇੱਕ ਦੁਨੀਆ 'ਤੇ ਇੱਕੋ ਹੈਗੇ ਜਿਹੜੇ ਮਾਂ ਬਾਪ, ਜਿਨ੍ਹਾਂ ਨੂੰ ਸਾਦਿਆਂ ਨੂੰ ਵੀ ਨੂੰ ਵੀ ਫਿਕਰ ਹੁੰਦਾ ਆਪਦੇ ਧੀਆਂ ਪੁੱਤਾਂ ਦਾ, ਰਾਤ ਨੂੰ ਵੀ ਫਿਕਰ ਹੁੰਦਾ ਅਤੇ ਚਲੇ ਜਾਂਦੇ ਕਿਤੇ ਤਾਂ ਵੀ ਵਾਂਢੇ ਤਾਂ ਵੀ ਫਿਕਰ ਹੁੰਦਾ, ਹਾਏ ਉਹਨਾਂ ਦੀ ਵਰਦੀ ਲਾਹੁਣੀ ਹੋਊ ਉਹਨਾਂ ਨੇ, ਉਹਨਾਂ ਨੇ ਰੋਟੀ ਖਾਣੀ ਹੋਊ, ਉਹਨਾਂ ਨੇ ਚਾਹ ਪੀਣੀ ਹੋਊਗੀ, ਉਹ ਆਪਾਂ ਲੇਟ ਹੋ ਗਏ, ਉਹ ਕੌਣ ਵੈਨ ਤੋਂ ਲਾਹ ਕੇ ਲਿਆਊਗਾ। ਸਿਰਫ ਮਾਂ ਪਿਓ ਹੀ ਫਿਕਰ ਕਰਦਾ ਨਾ, ਹੋਰ ਤਾਂ ਨਹੀਂ ਨਾ ਕੋਈ ਕਰਦਾ। ਛੋਟੇ ਹੁੰਦਿਆਂ ਤੋਂ ਲੈ ਕੇ ਮਾਂ ਪਿਓ ਯਾਰ ਹੁੰਦੇ ਆ ਧੀਆਂ ਪੁੱਤਾਂ ਦੇ, ਅਤੇ ਵੱਡੇ ਹੋ ਕੇ ਯਾਰ ਤਾਂ ਤੁਸੀਂ ਬਹੁਤ ਬਣਾ ਲੈਂਦੇ ਆ, ਅਤੇ ਮਾਂ ਪਿਓ ਵਰਗਾ ਯਾਰ ਨਹੀਂ ਬਣ ਸਕਦਾ ਕੋਈ ਦੁਨੀਆ 'ਤੇ।
ਅਤੇ ਬਸ ਸਮਝਣ ਦੀ ਗੱਲ ਆ ਇੱਕ, ਸਿਰਫ ਸਮਝਾਂਗੇ ਤਾਂ ਆਪਾਂ ਮਾਂ ਪਿਓ ਨੂੰ, ਮਾਂ ਪਿਓ ਖੁਸ਼ ਰਹਿਣਗੇ। ਮਾਂ ਪਿਓ ਨੂੰ ਸਮਾਂ ਜ਼ਰੂਰ ਦਿਆ ਕਰੋ, ਘੰਟਾ ਦਿਆ ਕਰੋ, ਦੋ ਘੰਟੇ ਦਿਆ ਕਰੋ, ਮਾਂ ਪਿਓ ਨੂੰ ਸਮਾਂ ਜ਼ਰੂਰ ਦਿਆ ਕਰੋ। ਆਪਦੀ ਫੈਮਿਲੀ 'ਚ ਵੀ ਰਹੋ, ਆਪਾਂ ਇਹ ਨਹੀਂ ਕਹਿੰਦੇ ਫੈਮਿਲੀ 'ਚ ਨਾ ਰਹੋ, ਅਤੇ ਪਰ ਮਾਂ ਪਿਓ ਨੂੰ ਸਮਾਂ ਜ਼ਰੂਰ ਦਿਆ ਕਰੋ। ਮਾਂ ਪਿਓ ਖੁਸ਼ ਆ, ਮਾਂ ਪਿਓ ਨੂੰ ਕੁਛ ਨਹੀਂ ਮੰਗਦੇ ਉਹ ਆਪਣੇ ਤੋਂ, ਬੱਚਿਆਂ ਤੋਂ ਕੁਛ ਨਹੀਂ ਮੰਗਦੇ ਮਾਂ ਪਿਓ, ਅਤੇ ਉਹ ਸਿਰਫ ਉਹ ਖੁਸ਼ੀ ਚਾਹੁੰਦੇ ਬੱਚਿਆਂ ਦੀ। ਅਤੇ ਤੁਰੇ ਜਾਂਦੇ ਬੁਲਾਉਣ ਦਾ ਕੋਈ ਥ ਥੱਕ ਤਾਂ ਨਹੀਂ ਜਾਵਾਂਗੇ ਆਪਾਂ। ਜੇ ਬੈਠਾ ਬਾਪੂ ਮੰਜੀ ਡਾਹੀ ਬੈਠਾ, ਮਾਂ ਮੰਜੀ ਡਾਹੀ ਬੈਠੀ ਆ, ਉਹਨੂੰ ਕਹਿੰਦੇ ਬੇਬੇ ਕਿਵੇਂ ਆ, ਠੀਕ ਆ, ਦਵਾਈ ਦਵੂਈ ਹੈਗੀ ਆ, ਬਸ ਇੰਨਾ ਹੀ ਕਹਿ ਦਿਓ, ਉਹਨਾਂ ਨੂੰ ਹੌਸਲਾ ਹੋ ਜਾਂਦਾ ਵੀ ਮੇਰਾ ਪੁੱਤ ਕਿੰਨੀ ਕੇਅਰ ਕਰਦਾ, ਮੇਰੀ ਨੂੰਹ ਕਿੰਨੀ ਕੇਅਰ ਕਰਦੀ ਆ। ਅਤੇ ਬਸ ਸਮਝਣ ਦੀ ਗੱਲ ਆ, ਜੇ ਇੰਨੀ ਕੁ ਸਮਝ ਆ ਗਈ ਤਾਂ ਆਪਾਂ ਕਿਤੇ ਮਰਜ਼ੀ ਮੱਥੇ ਟੇਕ ਲਿਓ। ਜੇ ਮਾਂ ਪਿਓ ਖੁਸ਼ ਨਹੀਂ ਨਾ ਤਾਂ ਕਿਤੇ ਮਰਜ਼ੀ ਮੱਥੇ ਟੇਕ ਲਿਓ, ਨਹੀਂ ਰੱਬ ਮਿਲਣਾ, ਨਹੀਂ ਖੁਸ਼ੀ ਮਿਲਣੀ। ਜੇ ਮਾਂ ਪਿਓ ਖੁਸ਼ ਆ ਨਾ, ਘਰੇ ਤੁਰੇ ਜਾਂਦੇ ਬਾਪੂ ਨੂੰ ਸਲੂਟ ਮਾਰ ਕੇ, ਮਾਂ ਨੂੰ ਗੋਡੀਂ ਹੱਥ ਲਾ ਗਏ, ਅਤੇ ਇਹਦੇ ਨਾਲ ਦੀਆਂ ਖੁਸ਼ੀਆਂ ਹੀ ਕਿਤੇ ਹੈ ਨਹੀਂ। ਜੱਗ ਜਹਾਨ 'ਤੇ ਪੈਸਾ ਲਾ ਕੇ ਖੁਸ਼ੀਆਂ ਨਹੀਂ ਖਰੀਦ ਸਕਦੇ ਜਿਹੜੀਆਂ ਮਾਂ ਪਿਓ ਨੇ ਖੁਸ਼ੀਆਂ ਦੇ ਦੇਣੀਆਂ, ਜਿਹੜੀਆਂ ਅਸੀਸਾਂ ਦੁਆਵਾਂ ਮਾਂ ਪਿਓ ਨੇ ਦੇ ਦੇਣੀਆਂ, ਉਹ ਕੋਈ ਤੀਜਾ ਬੰਦਾ ਨਹੀਂ ਦੇ ਸਕਦਾ। ਅਤੇ ਆਪਾਂ ਗਿਆਂ ਦੇ ਮਗਰੋਂ ਕੰਧਾਂ 'ਤੇ ਟੰਗੀਆਂ ਤਸਵੀਰਾਂ ਨੂੰ ਵੇਖ ਕੇ ਨਹੀਂ ਰੋਈਦਾ ਹੁੰਦਾ। ਅਤੇ ਮਾਂ ਪਿਓ ਦੀ ਜਿਉਂਦੇ ਜੀ ਕਦਰ ਕਰਿਆ ਕਰੋ। ਨਾ ਤਾਂ ਆਪਾਂ ਦੁਬਾਰਾ ਮਾਂ ਪਿਓ, ਜੇ ਮਾਂ ਦੇ ਪੇਟੋਂ ਜਨਮ ਲਵਾਂਗੇ ਤਾਂ ਆਪਾਂ ਮਾਂ ਕਵਾਂਗੇ, ਜੇ ਦੁਬਾਰਾ ਆਪਾਂ ਨੂੰ ਜਨਮ ਮਿਲੂ ਤਾਂ ਆਪਾਂ ਮਾਂ ਕਹਿ ਸਕਦੇ ਹਾਂ। ਇਹ ਜਿਹੜੇ ਦੋਨੇ ਮੇਵੇ ਮਿੱਠੇ, ਇਹ ਦੁਨੀਆਂ ਤੋਂ ਕੇਰਾਂ ਚਲੇ ਜਾਣ, ਮੁੜ ਕੇ ਵਾਪਸ ਨਹੀਂ ਆਉਂਦੇ। ਭੈਣਾਂ ਬਣ ਜਾਣਗੀਆਂ ਦੁਨੀਆਂ 'ਤੇ, ਭਰਾ ਬਣ ਜਾਣਗੇ, ਯਾਰ ਬਣ ਜਾਣਗੇ, ਚਾਚੇ ਤਾਏ ਬਥੇਰੇ ਬਣ ਜਾਣਗੇ, ਅਤੇ ਪਰ ਮਾਂ ਅਤੇ ਪਿਓ ਨਹੀਂ ਦੁਬਾਰਾ ਮਿਲਦੇ ਨਾ ਬਣਦੇ ਆ। ਇਹਨਾਂ ਦੀ ਜਿਉਂਦੇ ਜੀ ਕਦਰ ਕਰਿਆ ਕਰੋ, ਇਹਨਾਂ ਦਾ ਦਿਲ ਨਾ ਦੁਖਾਇਆ ਕਰੋ, ਇਹਨਾਂ ਨੂੰ ਖੁਸ਼ ਰੱਖਿਆ ਕਰੋ ਮਾਂ ਪਿਓ ਨੂੰ। ਜੇ ਸੁੱਖ ਪਾਉਣਾ ਨਾ ਜੱਗ 'ਤੇ, ਤਾਂ ਮਾਂ ਪਿਓ ਨੂੰ ਖੁਸ਼ ਰੱਖਿਆ ਕਰੋ, ਗੁੱਸਾ ਨਾ ਕਰਿਓ ਗੱਲ ਦਾ। ਮਾਂ ਪਿਓ ਜਿੰਨਾ ਖੁਸ਼ੀਆਂ ਧੀਆਂ ਪੁੱਤਾਂ ਦੀ ਮਨਾਉਂਦਾ ਨਾ, ਹੋਰ ਕੋਈ ਨਹੀਂ ਮਨਾ ਸਕਦਾ, ਤੀਜਾ ਬੰਦਾ ਖੁਸ਼ੀ ਨਹੀਂ ਮਨਾ ਸਕਦਾ। ਜੋ ਕੋਈ ਬੱਚਾ ਆਪਣਾ ਪੜ੍ਹ ਲਿਖ ਗਿਆ ਜਾਂ ਕੋਈ ਵੱਡਾ ਕੋਈ ਅਫਸਰ ਬਣ ਗਿਆ, ਇੱਕ ਮਾਂ ਪਿਓ ਹੀ ਕਦਰ ਕਰ ਸਕਦਾ, ਮਾਂ ਪਿਓ ਖੁਸ਼ ਹੋ ਸਕਦਾ, ਤੀਜਾ ਬੰਦਾ ਨਹੀਂ ਖੁਸ਼ ਹੋ ਸਕਦਾ। ਦੁਨੀਆਂ 'ਤੇ ਲੱਤਾਂ ਖਿੱਚਣ ਵਾਲੇ ਬਥੇਰੇ ਬਥੇਰੇ ਮਿਲਣਗੇ ਆਪਾਂ ਨੂੰ, ਅਤੇ ਮਾਂ ਬਾਪ ਵਰਗੇ ਸੁੱਖ ਦੇਣ ਵਾਲੇ ਨਹੀਂ ਮਿਲਣੇ। ਬਿਨਾਂ ਪੈਸੇ ਤੋਂ ਸੁੱਤੀ ਪਈ ਵੀ ਬੁੜਕ ਕੇ ਵੱਜਦੀ, ਬੱਚਿਆਂ ਦੇ ਸਕੂਲ ਦਾ ਟਾਈਮ ਨਾ ਹੋ ਜੇ ਕਿਤੇ, ਹਾਏ ਬੱਚੇ ਲੇਟ ਨਾ ਹੋ ਜਾਣ ਵੈਨ ਤੋਂ। ਇੱਕ ਸਿਰਫ ਮਾਂ ਹੀ ਆ ਨਾ, ਉਹ ਟਾਈਮ 'ਤੇ ਟਾਈਮ ਪੀਸ 'ਤੇ ਮੋਬਾਇਲ 'ਤੇ ਅਲਾਰਮ ਲਾ ਲੈਂਦੀ ਆ ਵੀ ਬੱਚੇ ਲੇਟ ਨਾ ਹੋ ਜਾਣ ਸਕੂਲ ਤੋਂ, ਹਾਏ ਟਿਊਸ਼ਨ ਦਾ ਟਾਈਮ ਹੋ ਗਿਆ, ਉਹ ਟਿਊਸ਼ਨ ਤੋਂ ਲੇਟ ਨਾ ਹੋ ਜਾਣ।
ਬਿਨਾਂ ਤਨਖਾਹ ਤੋਂ ਮਾਂ ਪਿਓ ਤੁਹਾਡੀ ਕੇਅਰ ਕਰ ਰਿਹਾ। ਸੋ ਹੱਥ ਬੰਨ੍ਹ ਕੇ ਬੇਨਤੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸ਼ੇਅਰ ਜ਼ਰੂਰ ਕਰਨਾ, ਵੀਡੀਓ ਨੂੰ ਪਿਆਰ ਦੇਣਾ ਚੰਗੀ ਲੱਗੀ ਤਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।